ਸਭ ਤੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਵੱਲੋਂ ਬਖਸ਼ੀ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਜ਼ਲ ਸੁਣਾਉਣਾ ਚਾਹਣਾ ਜੋ ਮੇਰੇ ਮਿੱਤਰ ਸੁਖਨੂਰ ਖਿਆਲੀ ਜੀ ਦੀ ਆ, ਤੇ ਉਹਨਾਂ ਨੂੰ ਮੈਂ ਸੱਦਾ ਦਿੱਤਾ ਸੀਗਾ ਕਿ ਬਾਈ ਤੁਸੀਂ ਜ਼ਰੂਰ ਪਹੁੰਚਣਾ, ਉਹ ਆਪ ਨਹੀਂ ਆਏ ਤੇ ਮੈਂ ਉਹਨਾਂ ਨੂੰ ਕਿਹਾ ਫਿਰ ਤੁਸੀਂ ਗਜ਼ਲ ਭੇਜ ਦਿਓ ਆਪਦੀ, ਤੇ ਮੈਂ ਕਿਹਾ ਤੁਹਾਡੀ ਗਜ਼ਲ ਜ਼ਰੂਰ ਪਹੁੰਚੂਗੀ। ਰਮਜ ਦਿਲਾਂ ਦੀ ਲੁਕਦੀ ਨਹੀਂ ਓ ਮੁੱਕਦੀ ਗੱਲ ਏ, ਰਮਜ ਦਿਲਾਂ ਦੀ ਲੁਕਦੀ ਨਹੀਂ ਓ ਮੁੱਕਦੀ ਗੱਲ ਐ, ਗੱਲ ਮੁਕਾਇਆ ਮੁੱਕਦੀ ਨਹੀਂ ਓ ਮੁੱਕਦੀ ਗੱਲ ਐ। ਤੂੰ ਜੇ ਔਰੰਗਜ਼ੇਬ, ਤੂੰ ਜੇ ਔਰੰਗਜ਼ੇਬ ਤਾਂ ਗਰਦਨ ਸਿੱਖ ਦੀ ਮੈਂ ਲੱਥ ਜਾਵੇਗੀ ਝੁਕਦੀ ਨਹੀਂ ਓ ਮੁੱਕਦੀ ਗੱਲ ਐ। ਤੂੰ ਜੇ ਔਰੰਗਜ਼ੇਬ ਤਾਂ ਗਰਦਨ ਸਿੱਖ ਦੀ ਮੈਂ ਲੱਥ ਜਾਵੇਗੀ ਝੁਕਦੀ ਨਹੀਂ ਓ ਮੁੱਕਦੀ ਗੱਲ ਐ। ਦਿਲ ਦੀ ਲਾਰੀ ਐਣ ਭਰੀ ਬੇਦਰਦਾਂ ਦੇ ਨਾਲ, ਦਿਲ ਦੀ ਲਾਰੀ ਭਰੀ ਐਣ ਬੇਦਰਦਾਂ ਦੇ ਨਾਲ, ਹੋਰ ਸਵਾਰੀ ਚੁੱਕਦੀ ਨਹੀਂ ਓ ਮੁੱਕਦੀ ਗੱਲ ਐ। ਕਿੰਨੀ ਵਾਰ ਹਾੜ ਦੀ ਧੁੱਪੇ ਤਾਰਾਂ ਉੱਤੇ ਟੰਗੀ, ਕਿੰਨੀ ਵਾਰ ਹਾੜ ਦੀ ਧੁੱਪੇ ਤਾਰਾਂ ਉੱਤੇ ਟੰਗੀ, ਅੱਖ ਮਰ ਜਾਣੀ ਸੁੱਕਦੀ ਨਹੀਂ ਓ ਮੁੱਕਦੀ ਗੱਲ ਐ। ਇੱਕ ਔਰਤ ਨੇ ਆਖਿਆ, ਇੱਕ ਔਰਤ ਨੇ ਆਖਿਆ ਮਾੜੇ ਮਰਦਾਂ ਦੀ ਮੈਂ ਮਾੜੀ ਅੱਖ ਤੇ ਥੁੱਕਦੀ ਨਹੀਂ ਓ ਮੁੱਕਦੀ ਗੱਲ ਐ। ਚੱਲਦੇ ਰਹਿਣਾ ਸਿੱਖਿਆ ਪੰਜ ਦਰਿਆਵਾਂ ਤੋਂ ਮੈਂ, ਚੱਲਦੇ ਰਹਿਣਾ ਸਿੱਖਿਆ ਪੰਜ ਦਰਿਆਵਾਂ ਤੋਂ ਮੈਂ, ਕਲਮ ਖਿਆਲੀ ਰੁਕਦੀ ਨਹੀਂ ਓ ਮੁੱਕਦੀ ਗੱਲ ਐ। ਇਹ ਬਾਈ ਸੁਖਨੂਰ ਖਿਆਲੀ ਜੀ ਦੀ ਗਜ਼ਲ ਸੀ। ਤੇ ਇਸ ਤੋਂ ਬਾਅਦ ਵਾਹਿਦ ਸਾਹਿਬ ਦੀ ਇੱਕ ਗਜ਼ਲ ਸੁਣਾਉਣਾ। ਦੁਆਲੇ ਸ਼ਹਿਰ ਹੈ ਦੂਰ ਤੱਕ ਆਪਣਾ ਨਹੀਂ ਕੋਈ, ਦੁਆਲੇ ਸ਼ਹਿਰ ਹੈ ਦੂਰ ਤੱਕ ਆਪਣਾ ਨਹੀਂ ਕੋਈ, ਸਭ ਨਾਲ ਪਹਿਚਾਣ ਹੈ ਪਰ ਰਿਸ਼ਤਾ ਨਹੀਂ ਕੋਈ। ਮੈਂ ਲੋੜੋਂ ਵੱਧ ਹਕੀਕਤ ਰਿਸ਼ਤਿਆਂ ਦੀ ਜਾਣ ਚੁੱਕਾ ਹਾਂ, ਮੈਂ ਲੋੜੋਂ ਵੱਧ ਹਕੀਕਤ ਰਿਸ਼ਤਿਆਂ ਦੀ ਜਾਣ ਚੁੱਕਾ ਹਾਂ, ਹੁਣ ਮੇਰੀ ਨਜ਼ਰ ਨੂੰ ਕੋਈ ਸਾਕ ਹੀ ਨਹੀਂ ਜੱਚਦਾ ਕੋਈ। ਤੂੰ ਜ਼ਿੰਮੇਵਾਰੀਆਂ ਦੇ ਬੋਝ ਤੋਂ, ਤੂੰ ਜ਼ਿੰਮੇਵਾਰੀਆਂ ਦੇ ਬੋਝ ਤੋਂ ਭੱਜ ਕੇ ਜਾਏਗਾ ਕਿੱਥੇ, ਤੂੰ ਜ਼ਿੰਮੇਵਾਰੀਆਂ ਦੇ ਬੋਝ ਤੋਂ ਭੱਜ ਕੇ ਜਾਏਗਾ ਕਿੱਥੇ, ਇਹ ਦੁਨੀਆ ਤੋਂ ਪਰੇ ਲੰਘ ਜਾਣ ਦਾ ਰਸਤਾ ਨਹੀਂ ਕੋਈ, ਇਹ ਦੁਨੀਆ ਤੋਂ ਪਰੇ ਲੰਘ ਜਾਣ ਦਾ ਰਸਤਾ ਨਹੀਂ ਕੋਈ। ਧੰਨਵਾਦ ਜੀ।